ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਰੁਕ ਜਾ, ਮੇਰੀ ਉਂਗਲੀ ਛੱਡ ਦੇ, ਛੱਡ ਦੇ, ਛੱਡ ਦੇ। ਆ ਨਾ ਦਬਾਇਆ ਕਰ ਮੇਰੇ ਅੱਗੇ।
ਤੇ ਕੀ ਹੋ ਰਿਹਾ? ਤੇ ਰਮਨ ਅੱਜ ਨਾ ਕਰ ਰਹੀ ਆ ਉਹ ਜਿਹੜੀ ਜਿਹਨੂੰ ਨਕਲੀ ਜੀ, ਮੈਨੂੰ ਤਾਂ ਇੰਗਲਿਸ਼ 'ਚ ਤਾਂ ਕਹਿਣਾ ਨਹੀਂ ਆਉਂਦਾ, ਤੇ ਜਿਊਲਰੀ ਦਿਖਾਉਣ ਦੀ ਤੇ ਅਲਮਾਰੀ ਖੋਲ੍ਹਣ ਜਾ ਰਹੀ ਹੈ ਤੇ ਮਗਰ ਮਗਰ ਧੀ ਜਾ ਰਹੀ ਹੈ ਵੀ ਮੈਂ ਕੱਢ ਕੱਢ ਸਮਾਨ ਸਿੱਟੂੰਗਾ।
ਮੈਂ ਅਲਮਾਰੀ ਕੀ ਖੋਲਾਂ?
ਹੈਂ,
ਨਹੀਂ, ਮੈਂ ਅਲਮਾਰੀ ਕੀ ਖੋਲਾਂ? ਮੇਰੇ ਖੋਲਣ ਤੋਂ ਪਹਿਲੇ ਹਜੇ ਮੈਂ ਸਮਾਨ ਕੱਢੂੰਗੀ, ਥੋੜਾ ਸੈੱਟ ਕਰਕੇ ਤੇ ਫਿਰ ਰੱਖਾਂਗੀ।
ਬੈੱਡ ਤੋਂ ਉਤਰ ਗਈ ਉਹਦੀ।
ਤੇ ਮੇਰੇ ਤੋਂ ਪਹਿਲੇ ਹੀ ਉਤਰ ਜਾਂਦੀ ਹੈ ਅਲਮਾਰੀ, ਹਜੇ ਮੈਂ ਖੋਲੀ ਹੈ ਬਸ।
ਹੂੰ,
ਹੈਲੋ, ਫੋਨ ਆ ਗਿਆ। ਉਹ ਪਾਪਾ ਨੂੰ ਦਿਖਾਓ, ਫੋਨ ਆ ਗਿਆ। ਪਾਪਾ ਫੋਨ।
ਕਿਹਦਾ ਫੋਨ ਆ ਜੱਪੂ? ਕਿਹਦਾ ਫੋਨ ਆ ਗਿਆ?
ਮੈਂ ਹਜੇ ਨਾ ਪਹਿਲੇ ਡੱਬੇ ਵਗੈਰਾ ਕੱਢ ਲਾਂ। ਹੈ ਤੇ ਵਿਆਹ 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 ਤੇ ਜਿਹੜੀ ਜਿਊਲਰੀ ਪਾਈ ਸੀ, ਉਹ ਸੈੱਟ ਜਿਹੜਾ ਬਣਿਆ ਹੋਇਆ ਨਾ, ਤੁਹਾਨੂੰ ਲੱਗੇਗਾ ਤੇ ਜਿਵੇਂ ਗੋਲਡ ਦਾ ਹੈ, ਪਰ ਉਹ ਗੋਲਡ ਨਹੀਂ ਹੈ। ਉਹ ਲੈਣ ਦਾ ਰੀਜ਼ਨ ਪਤਾ ਕੀ ਸੀ ਮੇਰਾ ਵੀ ਵਿਆਹ ਕਿਵੇਂ ਹੋਇਆ?
ਉਹ ਵੇਖ ਖੁਸ਼ ਹੋ ਗਈ, ਖੇਸ ਵਸਾਤਾ
ਕਹਿੰਦੇ ਕਈ ਵਾਰੀ ਮੇਰੇ ਮਾਂ ਪਿਓ ਨਾ ਸਿਰ ਤੇ ਹੋਵੇ ਨਾ, ਤੇ ਮਜਬੂਰੀਆਂ ਵੀ ਬੰਦੇ ਨੂੰ ਕਿਵੇਂ ਕਿਵੇਂ ਮਤਲਬ ਕਹਿ ਲਓ ਹੈਲਪ ਲੈ ਕੇ ਵਿਆਹ ਕਰਨੇ ਪੈਂਦੇ ਨੇ ਕਈ ਵਾਰੀ, ਹੈ ਨਾ, ਆਹ ਚੀਜ਼ਾਂ। ਤੇ ਉਹ ਮੇਰੀ ਮੇਕਅਪ ਦੀ ਕਿੱਟ ਬਣਵਾਈ ਗਈ ਸੀ ਕਿਸੇ ਤੋਂ ਹੀ ਹੈਲਪ ਲੈ ਕੇ, ਮਤਲਬ ਕਿ ਮੇਰਾ ਚਾਚੇ ਦਾ ਮੁੰਡਾ ਸੀ, ਉਹਨਾਂ ਨੇ ਕਿਸੇ ਨੂੰ ਕਿਹਾ ਸੀ, ਉਹਨਾਂ ਨੇ ਹੈਲਪ ਕੀਤੀ ਸੀ। ਮੇਰੀ ਮੇਕਅਪ ਦੀ ਕਿੱਟ ਉਹਨਾਂ ਨੇ ਬਣਾ ਕੇ ਦਿੱਤੀ ਸੀ ਤੇ ਪਲੱਸ ਉਹਨਾਂ ਨੇ ਮੈਨੂੰ ਇਕਵੰਜਾ ਸੌ ਰੁਪਇਆ ਦਿੱਤਾ ਸੀ, ਮਤਲਬ ਕਿ ਹੈਲਪ ਕੀਤੀ ਸੀ ਇੱਕ। ਜਦੋਂ ਕਹੇ ਨਾ, ਸਾਡੇ ਉੱਧਰ ਇਹ ਚੀਜ਼ ਬਹੁਤ ਕਰਦੇ ਨੇ, ਕਿਸੇ ਗਰੀਬ ਕੁੜੀ ਦਾ ਵਿਆਹ ਹੋਵੇ ਨਾ ਤੇ ਦਸਵੰਧ ਦੇ ਨਾਮ ਤੇ ਉਹ ਇਹ ਚੀਜ਼ ਕਰਦੇ ਨੇ। ਤੇ ਉਹਨਾਂ ਨੇ ਮੈਨੂੰ ਜਿਹੜੀ ਬਣਾ ਕੇ ਦਿੱਤੀ ਸੀ ਨਾ,
ਮੱਥਾ ਟੇਕੀ ਜਾਂਦੀ।
ਤੇ ਜਪਨੂਰ ਵੇਖ ਲਓ ਹੁਣ ਉਹਨੂੰ ਐ ਮੈਂ ਮੱਥੇ ਪਾਠ ਕਰਾਂਗੀ ਬਹਿ ਕੇ। ਹੁਣ ਇਹ ਚੀਜ਼ਾਂ ਦਿਖਾਈ ਤੇ ਜਾਂਦੀਆਂ ਨਹੀਂ ਹੈ, ਕਿਉਂਕਿ ਇੱਕ ਭੈਣ ਨੇ ਕਮੈਂਟ ਕੀਤਾ ਕਿ ਪਾਠ ਤੁਸੀਂ ਬੱਸ ਦੇ ਵਿੱਚ ਪਾਠ ਕਰ ਰਹੇ ਸੀ ਤੇ ਰੱਬ ਦਾ ਨਾਮ ਘਰ ਬਹਿ ਕੇ ਲਓ। ਰੱਬ ਦਾ ਨਾਮ ਤੇ ਕਿਤੇ ਵੀ ਬਹਿ ਕੇ ਲਿਆ ਜਾਂਦਾ, ਪਰ ਦਿਖਾਇਆ ਨਹੀਂ ਜਾਂਦਾ।
ਪਰ ਉੱਥੇ ਸੁਖਮਨੀ ਦਾ ਚੱਲ ਰਿਹਾ ਸੀ।
ਪਰ ਉਸ ਟਾਈਮ ਸਾਰੀ ਸੁਖਮਨੀ ਸਾਹਿਬ ਸੁਸਾਇਟੀ ਸੀ ਤੇ ਅਸੀਂ ਵੀਡੀਓ ਬਣਾਉਣੀ ਸੀ, ਕਿਉਂਕਿ ਤੁਹਾਨੂੰ ਵੀ ਪਤਾ ਅਸੀਂ ਵੀਡੀਓ ਬਣਾ ਰਹੇ ਹਾਂ, ਤੇ ਉਹ ਪਾਠ ਕਰਦੇ ਦੀ ਵੀਡੀਓ ਆਈ ਹੈ। ਅਸੀਂ ਕੋਈ ਜ਼ਿਆਦਾ ਨਹੀਂ ਦਿਖਾਈ ਹੈ ਤਾਂ ਕਰਕੇ। ਤੇ ਬਾਕੀ ਇਹ ਪਾਠ ਤੇ ਪਰਮਾਤਮਾ ਤੱਕ ਜਿਹੜੀ ਗੱਲ ਕੀਤੀ ਜਾਵੇ ਨਾ, ਉਹ ਪਰਮਾਤਮਾ ਤੱਕ ਹੀ ਪਤਾ ਹੋਣੀ ਚਾਹੀਦੀ ਹੈ। ਆਪਣੇ ਥਰਡ ਤੀਜੇ ਧਿਆਨ ਤੱਕ ਤਾਂ ਕੋਈ ਗੱਲ ਹੋਣੀ ਨਹੀਂ ਚਾਹੀਦੀ। ਜਦੋਂ ਪਰਮਾਤਮਾ ਨਾਲ ਗੱਲ ਹੋ ਜੇ ਕਿਸੇ ਵੀ ਚੀਜ਼ ਦੀ, ਕਿਸੇ ਵੀ ਅਰਦਾਸ ਦੀ, ਜੇ ਜਦੋਂ ਅਸੀਂ ਅਰਦਾਸ ਕਰਦੇ ਹਾਂ, ਉਹ ਪਰਮਾਤਮਾ ਤੱਕ ਹੀ, ਆਪਣੇ ਮਨ ਤੱਕ ਹੀ ਪਤਾ ਹੁੰਦੀ ਹੈ, ਠੀਕ ਹੈ। ਔਰ ਮੈਂ ਉਹ ਤੁਹਾਨੂੰ ਜਿਊਲਰੀ ਉਹ ਦਿਖਾਊਂਗੀ ਜਿਹੜਾ ਉਹ ਸੈੱਟ ਸੀ, ਹਜੇ ਵੀ ਮੈਂ ਸਾਂਭ ਕੇ ਰੱਖਿਆ ਹੋਇਆ। ਬਾਕੀ ਉਹ ਨਾ ਹੈਵੀ ਕਰਕੇ ਨਾ ਕਿਸੇ ਵਿਆਹ ਸ਼ਾਦੀ ਤੇ ਪੈਂਦਾ ਨਹੀਂ, ਤੇ ਮੈਨੂੰ ਗਲੇ 'ਚ ਵਗੈਰਾ 'ਚ ਜ਼ਿਆਦਾ ਪਸੰਦ ਨਹੀਂ ਹੈ। ਮੈਂ ਤੇ ਕੰਨਾਂ 'ਚ ਮਸਾਂ ਪਾਉਂਦੀ ਹਾਂ, ਕਿਉਂਕਿ ਹੁਣ ਬਾਰ-ਬਾਰ ਬੰਦਾ ਕੀ ਗੱਲ ਕਰੇ ਨਾ, ਜਦੋਂ ਅੰਮ੍ਰਿਤ ਛਕਾਉਂਦੇ ਨੇ ਤਾਂ ਉਦੋਂ ਇਹ ਚੀਜ਼ਾਂ, ਮੈਨੂੰ ਕਿਸੇ ਚੀਜ਼ ਪਾਉਣ ਲਾਉਣ ਦਾ ਸ਼ੌਂਕ ਨਹੀਂ ਹੈਗਾ। ਮਤਲਬ ਜੇ ਤਿਆਰ ਹੋਣਾ ਤਾਂ ਫਿਰ ਮੈਂ ਰਿੰਗ ਵੀ ਪਾ ਲਈ ਜਾਂ ਕੁਝ ਕੰਨਾਂ 'ਚ ਪਾ ਲਏ, ਉਹ ਵੀ ਛੋਟੇ ਛੋਟੇ। ਮੈਂ ਵੱਡੀ ਜ਼ਿਆਦਾ ਜਿਊਲਰੀ ਪਸੰਦ ਨਹੀਂ ਕਰਦੀ, ਤੇ ਉਹ ਚੀਜ਼ ਹੈ। ਤੇ ਅੱਜ ਹੁਣ ਤੁਹਾਨੂੰ ਦਿਖਾਉਂਦੀ ਹਾਂ ਜਿਊਲਰੀ, ਜੇ ਜਪਨੂਰ ਮੈਨੂੰ ਕਰੇ।
ਉਹਨੂੰ ਪਤਾ ਹੈ, ਤਾਂ ਫਿਰਦੀ ਅਲਮਾਰੀ ਦੇ ਦੁਆਲੇ ਦੁਆਲੇ।
ਹੈਂ, ਉਹਨੂੰ ਪਤਾ ਮੈਂ ਖੋਲ ਨਹੀਂ। ਮੈਨੂੰ ਇਹਨੂੰ ਇੱਕ ਮਿੰਟ ਸਾਂਭ ਲਓ ਤੁਸੀਂ, ਕੈਮਰਾ ਬੰਦ ਕਰਕੇ ਨਾ ਇਹਨੂੰ ਇੱਕ ਮਿੰਟ।
ਹੈਂ,
ਮੈਂ ਕਹਿ ਰਹੀ ਤੁਸੀਂ ਦੋ ਮਿੰਟ ਇਹਨੂੰ ਸਾਂਭ ਲਓ ਕੈਮਰਾ ਬੰਦ ਕਰਕੇ।
ਉਹ ਆਹ ਤੂਫਾਨ ਨੂੰ ਆਹ ਆਹ
ਆ ਆਫਤ ਨੂੰ ਆਹੋ ਦੋ ਮਿੰਟ, ਮੈਂ ਫਿਰ ਡੱਬੇ ਵੀ ਕੱਢ ਲੂੰਗੀ ਨਾ
ਸਾਂਭਣਾ ਪਤਾ ਕਿੰਨਾ ਔਖਾ।
ਬਸ।
ਤੂਫਾਨ ਮਹਾਰਾਜ,
ਫਿਰ ਮੈਨੂੰ ਮੈਂ ਮੈਂ ਬਣਾ ਨਹੀਂ ਸਕਦੀ, ਮੈਂ ਕੱਢ ਨਹੀਂ ਸਕਦੀ ਵੀ, ਮੈਂ ਤੇ ਅਲਮਾਰੀ ਖੋਲ ਵੀ ਨਹੀਂ ਸਕਦੀ।
ਤੂਫਾਨ ਜੀ, ਤੂਫਾਨ ਬੇਬੀ, ਇੱਧਰ ਆਓ, ਇੱਧਰ ਆਓ।
ਉਹਨੂੰ ਪਤਾ ਜਦੋਂ ਪਿਛਲੀ ਵਾਰੀ ਛੋਟੀ ਸੀ ਨਾ, ਜਪਨੂਰ ਛੇ ਸੱਤ ਮਹੀਨਿਆਂ ਦੀ ਸੀ, ਐਵੇਂ ਐ ਦਿਨਾਂ 'ਚ ਅੱਠ ਮਹੀਨਿਆਂ ਦੀ ਸੀ, ਉਦੋਂ ਮੈਂ ਨਾ ਆਪਣਾ ਗੱਦਾ ਵਿਛਾ ਕੇ ਆਰਾਮ ਨਾਲ ਤੈਨੂੰ ਬਹਾ ਲੈਣਾ ਨਾਲ ਮੈਂ ਆਪਣੀ ਆਪਣੇ, ਤੁਸੀਂ ਵੇਖਿਆ ਹੀ ਹੋਏਗਾ ਪਿਛਲੇ ਵਲੋਗ ਦੇ ਵਿੱਚ, ਤੇ ਅਲਮਾਰੀ ਖੋਲ ਕੇ ਬਹਿ ਜਾਣਾ, ਮੈਂ ਸੈੱਟ ਕਰਦੇ ਰਹਿਣਾ ਸਮਾਨ।
ਹੂੰ ਹੂੰ ਹੁਣ ਨੀ।
ਪਰ ਹੁਣ ਤਾਂ ਮੈਂ ਅਲਮਾਰੀ ਦਾ ਦਰਵਾਜ਼ਾ ਨਹੀਂ ਖੋਲ ਸਕਦੀ। ਹਾਂਜੀ ਹਾਂ, ਵਾਹਿਗੁਰੂ ਜੀ ਵਾਹਿਗੁਰੂ। ਮੈਨੂੰ ਨਹੀਂ ਲੱਗਦਾ ਅੱਜ ਜੂਲਰੀ ਬਣੇਗੀ। ਵਾਹਿਗੁਰੂ। ਬਸ ਤੂੰ ਸਿਰ ਢੱਕ ਕੇ ਕਰੀਦੀ ਹੈ। ਹਾਂ ਵਾਹਿਗੁਰੂ। ਹੁਣ ਕੀ ਕਰੀਏ?
ਉਹ ਦਸ ਮਿੰਟਾਂ ਹੋਈ ਜਾਂਦੀਆਂ ਵੀ ਮੰਮੀ ਛੇਤੀ ਅਲਮਾਰੀ ਖੋਲੇ,
ਮੈਨੂੰ ਕਰ ਰਿਹਾ ਅਰਦਾਸ ਬੇਨਤੀ ਹੈ ਹੈ। ਅੱਛਾ ਵਾਹਿਗੁਰੂ।
ਥੋੜਾ ਪੈ ਰਿਹਾ।
ਦੱਸੋ ਹੁਣ ਅਲਮਾਰੀ ਖੋਲੀ ਹੈ, ਕਿਰਪਾ ਹੈ, ਇਜਾਜ਼ਤ ਹੈ ਤੁਹਾਡੀ। ਜੱਪੂ ਹੁਣੇ ਦੇਖਿਓ ਤੁਸੀਂ, ਮਾੜਾ ਜਿਹਾ ਸੀਨ ਹੀ ਦੇਖਿਓ ਕਿ ਮੈਂ ਅਲਮਾਰੀ ਖੋਲੀ ਨਹੀਂ ਤੇ ਇਹ ਆਈ ਨਹੀਂ।
ਚੱਕ ਆ ਜਾਂਦੀ ਆ, ਉਹ ਹੋ ਗਈ ਤੇ ਅਲਮਾਰੀ ਦੇ ਦਾਲੇ ਚੱਕ।
ਕਰ ਦੋ ਕਰ ਦੋ, ਬੰਦ ਕਰ ਦੋ। ਨਾ ਮੈਂ ਤੇ ਸੁੱਤੇ ਪਏ ਵੀਡੀਓ ਬਣਾ ਸਕਦੀ ਹਾਂ ਨਾ, ਮੈਂ ਨਹੀਂ ਕਰਨਾ ਬਈ।
ਸੁੱਤੇ ਪਏ ਤਾਂ ਅਸੀਂ ਚੂੰ ਵੀ ਨਹੀਂ ਕਰ ਸਕਦੇ ਇਹਦੇ, ਜੇ ਉੱਠਣਾ ਖੜੇ।
ਮੈਨੂੰ ਇਹ ਜਿਹੜਾ ਦੋ ਘੰਟੇ ਚਾਰ ਘੰਟੇ ਦੋ ਘੰਟੇ ਦੇ ਮਸਾਂ ਇੱਕ ਘੰਟਾ। ਹਾਂਜੀ ਤੇ ਉੱਥੇ ਜਾਓ ਪਹਿਲੇ, ਪਹਿਲੇ ਉੱਥੇ ਜਾ ਮੋਟੇ ਚੌਵੀ ਤੇ ਕਰ ਦੋ ਜਾਂ ਤੇ ਮੈਂ ਪੱਖਾ ਵੀ ਘਟਾਇਆ ਹੋਇਆ। ਅੱਜ ਨਾ ਸਾਡੇ ਭਾਜੀ ਚੱਲੇ ਨੇ ਮੈਨੂੰ ਘਰੇ ਛੱਡ ਕੇ, ਕਹਿੰਦੇ ਅੱਜ ਤੈਨੂੰ ਨਹੀਂ ਲੈ ਕੇ ਜਾਣਾ। ਦੇਖ ਲਓ ਮੈਨੂੰ ਲੈ ਕੇ ਨਹੀਂ ਜਾ ਰਹੇ। ਬਾਹਰ ਕੋਈ ਆ ਗਿਆ, ਕਬਾੜ ਖਰੀਦਣ ਵਾਲੇ ਲੈ ਜਾਓ ਕਬਾੜ ਨੂੰ, ਕਬਾੜ ਤੇ ਹੈ ਹੀ ਨਹੀਂ ਘਰੇ। ਕਿੱਥੇ ਚੱਲੇ ਹੋ ਤੁਸੀਂ? ਇਹ ਇੱਕ ਜਗ੍ਹਾ ਜਾਂਦੇ ਨੇ ਬਿਨਾਂ ਦੱਸੇ, ਮੈਨੂੰ ਲੈ ਕੇ ਨਹੀਂ ਜਾਂਦੇ ਉੱਥੇ। ਮੈਂ ਉਹ ਖੁਲਾਸਾ ਕਰਨਾ ਉਹ ਜਗ੍ਹਾ ਦਾ।
ਹੂੰ ਮਗਰ ਆ ਜੀ
ਉਹਦੇ ਮਗਰ ਕਿਵੇਂ ਆ ਜੀ? ਮੈਂ ਪੈਦਲ ਆਉਂਗੀ ਮਗਰ ਮਗਰ
ਉਹ ਪੁਰਾਣੀ ਥ੍ਰੀ ਵੀਲਰ ਆ।
ਕਿਵੇਂ? ਥ੍ਰੀ ਵੀਲਰ ਨਹੀਂ ਹੁੰਦਾ।
ਮੈਂ ਉਹ ਤੇ ਆਏ ਨਹੀਂ ਭਾਬੀ ਹੋਣੀ, ਉਨੀ ਦੇਰ ਤੱਕ ਨਹੀਂ ਜਾਣਾ ਤੁਸੀਂ, ਜਦੋਂ ਤੱਕ ਮੈਂ ਉੱਧਰ ਨਹੀਂ ਪਹੁੰਚਦੀ, ਉਸ ਤੋਂ ਬਾਅਦ ਜਾਇਓ। ਮੈਨੂੰ ਉੱਧਰ ਛੱਡ ਕੇ ਫੇਰ ਜਾਇਓ ਨਾ।
ਹਾਂ।
ਹਾਂ, ਤੇ ਜਪਨੂਰ ਉਹਨੇ ਹੁਣੇ ਆ ਜਾਣਾ ਬਾਈਕ ਦੀ ਆਵਾਜ਼ ਸੁਣ ਕੇ। ਮੌਸਮ ਬਣਦਾ ਪਰ ਬਾਰਿਸ਼ ਆਪਣੇ ਨਹੀਂ ਆਉਂਦੀ ਇੱਥੇ। ਹੁਣ ਤੇ ਕਣਕਾਂ ਵੱਢੀਆਂ ਗਈਆਂ।
ਲਿਆ ਕੀ ਲਿਆਵਾਂ?
ਕੀ ਲਿਆਵਾਂ? ਇੱਕ ਤੇਲ ਦੀ, ਸਰੋਂ ਦਾ ਤੇਲ।
ਤੇਲ ਮੈਂ ਤਾਂ ਕਹਿੰਦਾ ਵੱਧ ਲਿਆਵਾਂਗੇ ਕੱਲ ਨੂੰ ਰੀਜਨਲ।
ਓਰੀਜਨਲ ਤੇ ਇੰਝ ਕਹਿੰਦੇ ਜਿਵੇਂ ਪਤਾ ਨਹੀਂ ਕਿੰਨਾ ਮਿਲ ਜਾਣਾ।
ਚੱਲ ਫਿਰ ਲਿਆਵਾਂਗੇ।
ਮੈਨੂੰ ਇਹ ਭਾਰ ਚੱਕ ਕੇ ਜ਼ਰੂਰੀ ਲਿਆਉਣਾ ਫਿਰ ਉੱਥੋਂ ਦੀ।
ਜੇ ਹੁਣ ਦਾ ਝੋਲਾ ਆਪਣੇ ਕੋਲ ਡਾਕਟਰ ਨੇ ਦਿੱਤਾ ਉਹਦੇ।
ਕਿੱਥੇ ਉਹ ਇੱਥੇ ਹੀ ਲਟਕਾਣਾ ਮੈਂ।
ਹੂੰ।
ਮੈਂ ਉੱਥੇ ਪਿੱਛੇ ਨਹੀਂ ਲਟਕਾਣਾ, ਉਹ 'ਚ ਆਏ ਨਾ ਚੱਲ ਕੱਪੜੇ ਕੁਪੜੇ ਵੀ ਪੈ ਜਾਣਗੇ ਕੋਈ ਦੋ ਚਾਰ, ਕਿਤੇ ਜਾਣਾ ਪੈ ਜਾਂਦਾ ਤੇ ਬੰਦਾ ਕੱਪੜੇ ਕੁਪੜੇ ਪਾ ਕੇ ਲੈ ਕੇ ਜਾਂਦਾ। ਤੇ ਮੈਂ ਆ ਕੇ ਵੀਡੀਓ ਵੀ ਬਣਾਉਣੀ ਹੈ ਫਿਰ। ਜੇ ਅੱਜ ਅਸੀਂ ਆਰਟੀਫਿਸ਼ੀਅਲ ਜੁਐਲਰੀ ਦੀ ਵੀਡੀਓ ਬਣਾਉਣੀ ਹੈ ਜਿਹੜੀ ਹੈ, ਮਤਲਬ ਜਿਵੇਂ ਆਪਾਂ ਵਿਆਹ ਸ਼ਾਦੀਆਂ 'ਤੇ ਪਾਉਂਦੇ ਹਾਂ ਨਾ। ਤੁਸੀਂ ਦੇਖੋਗੇ ਕਿ ਮੈਂ ਕਿੰਨਾ ਕੁ ਕਿਵੇਂ ਦੀ ਵੀਡੀਓ, ਸੱਚ ਕਿਵੇਂ ਦੀ ਜੁਐਲਰੀ ਪਾਉਂਦੀ ਹਾਂ। ਮੈਂ ਜ਼ਿਆਦਾ ਗਲੇ 'ਚ ਤੇ ਲਾਈਕ ਨਹੀਂ ਕਰਦੀ ਆਪਣਾ, ਕਿਉਂਕਿ ਗਲੇ 'ਚ ਗਰਮੀ 'ਚ ਨਹੀਂ ਮੈਂ ਲਾਈਕ ਕਰਦੀ ਅਤੇ ਸਰਦੀਆਂ 'ਚ ਸਵੈਟਰ ਪੈ ਜਾਂਦੇ ਨੇ, ਤਾਂ ਕਰਕੇ ਇਹਨੂੰ ਇਹ ਚੀਜ਼ ਪਸੰਦ ਜਿਹੀ ਨਹੀਂ ਆਉਂਦੀ ਗਲੇ 'ਚ। ਗਲੇ ਗਰਮੀ 'ਚ ਤਾਂ ਗਰਮੀ ਗਲੇ 'ਚ ਗਰਮੀ ਲੱਗਦੀ ਹੈ, ਸਰਦੀਆਂ 'ਚ ਤਾਂ ਵੈਸੇ ਹੀ ਕੰਮ ਆਪਣਾ ਸਟੋਪ ਜਿਹਾ ਹੋ ਜਾਂਦਾ, ਫਿਰ ਕਰੇ ਕੀ ਬੰਦਾ, ਪਾ ਨਹੀਂ ਸਕਦਾ ਸਰਦੀ ਦੇ ਵਿੱਚ। ਅਤੇ ਜਪਨੂਰ ਮੰਮਾ ਅਲਮਾਰੀ ਖੋਲ੍ਹੋ, ਅਤੇ ਮੈਂ ਕਿਵੇਂ ਖੋਲ੍ਹਾਂ ਤੁਸੀਂ ਦੱਸੋ? ਹੁਣ ਘਰ ਨਹੀਂ ਹੈਗੀ ਅਤੇ ਹੁਣ ਮੈਨੂੰ ਵੀ ਕੰਮ ਹੈਗਾ ਅਤੇ ਮੈਂ ਆਪਣਾ ਜਾ, ਕਿਉਂਕਿ ਮੈਂ ਨਾ ਕੱਲ੍ਹ ਸਿਰ ਧੋਤਾ ਸੀ ਅਤੇ ਤੇਲ ਲਵਾਉਣਾ, ਤੇਲ ਮੇਰੇ ਤੋਂ ਲੱਗਦਾ ਨਹੀਂ ਪਿਆ। ਮੇਰੇ ਨਾ ਜਪਨੂਰ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਮੇਰੇ ਨਾ ਹੱਥ ਦੀ ਉਂਗਲੀ ਮਰੋੜਤੀ ਹੈ, ਅਤੇ ਉਹ ਨਾ ਕਾਫੀ ਟਾਈਮ ਦਾ ਨਾ ਥੋੜ੍ਹੀ ਥੋੜ੍ਹੀ ਦਰਦ ਹੁੰਦੀ ਸੀ ਪਹਿਲੇ, ਅਤੇ ਉਹ ਹੁਣ ਜ਼ਿਆਦਾ ਦਰਦ ਹੋਣ ਲੱਗ ਗਈ। ਅਤੇ ਅੱਜ ਨਾ ਇਹਨੇ ਨਾ ਮੈਨੂੰ ਜਦੋਂ ਅਲਮਾਰੀ ਖੁਲਵਾਉਣ ਲੱਗੀ ਨਾ ਦੁਪਹਿਰੀ, ਅਤੇ ਉਦੋਂ ਇਹਨੇ ਮੇਰਾ ਹੱਥ ਫੜਿਆ ਅਤੇ ਉਹ ਸਿੱਧਾ ਨਾ ਉਸੇ ਉਂਗਲੀ ਨੂੰ ਹੀ ਹੱਥ ਪਾਉਂਦੀ ਹੈ, ਅਤੇ ਉਹ ਉਂਗਲੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਮੁੜੀ ਹੈ ਅਤੇ ਮੇਰੇ ਦਰਦ ਹੀ ਹੋ ਰਹੀ ਹੈ, ਅਤੇ ਉਹਦੇ ਕਰਕੇ ਨਾ ਸਿਰ ਗੁੱਤ ਹੋਣੀ ਨਹੀਂ। ਅਤੇ ਮੈਨੂੰ ਹੁਣ ਜਾਂ ਭਾਬੀ ਦੇ ਘਰ ਜਾ ਕੇ ਉਹਨਾਂ ਨੂੰ ਕਹਾਂਗੀ ਮੇਰੇ ਤੇਲ ਲਾ ਦੇਣ, ਹੈ ਨਾ। ਤਾਂ ਕਰਕੇ ਭਾਜੀ ਚੱਲੇ ਨੇ ਤੁਹਾਡੇ ਬਾਜ਼ਾਰ ਤੇਲ ਲੈਣ, ਕੱਲ੍ਹ ਲਿਆਂਦਾ ਨਹੀਂ, ਭੁੱਲ ਗਏ ਸੀ, ਦਿਮਾਗ 'ਚੋਂ ਲਹਿ ਗਈ ਗੱਲ। ਕਈ ਵਾਰੀ ਤਾਂ ਚੀਜ਼ ਆਉਂਦੀ ਨਹੀਂ, ਦਿਮਾਗ 'ਚੋਂ ਲਹਿ ਜੇ ਨਾ। ਮੈਂ ਦੁਕਾਨ 'ਤੇ ਜ਼ਰੂਰ ਜਾਂਦੀ ਜ਼ਰੂਰ ਆ, ਸਮਾਨ ਚਾਰ ਯਾਦ ਕਰਕੇ ਜਾਂਦੀ ਹਾਂ ਅਤੇ ਲਿਆਂਦੀ ਦੋ ਆ। ਆ ਲਓ ਮੋਟੇ, ਕਿੱਥੇ ਰੱਖਿਆ ਸੀ ਤੁਸੀਂ ਇੱਕ ਤੇਲ।
ਬਰਡਸ?
ਹੈਂ, ਉਹ ਕੀ ਰੱਖਿਆ ਸੀ ਤੁਸੀਂ? ਉਹ ਦੇਖੋ ਚੱਕੀ ਫਿਰਦੀ ਹੈ। ਜਪਨੂਰ ਦੇ ਦਿਓ ਪੁੱਤ, ਗਲਤ ਗੱਲ ਹੈਗੀ ਹੈ। ਤੁਹਾਡੇ ਪਾਪਾ ਦੇ ਕੰਮ ਪੁੱਠੇ ਹੁੰਦੇ ਨੇ। ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਪਾਪਾ ਨੂੰ ਕਿ ਇਹ ਚੀਜ਼ਾਂ ਲੁਕਾ ਕੇ ਰੱਖਿਆ ਕਰੋ ਜਪਨੂਰ ਤੋਂ।
ਜੱਪੂ ਪਾਪਾ, ਜੱਪੂ ਪਾਪਾ ਕੀ ਬਣਾ ਰਹੇ ਆ? ਬੰਮੀ ਡਾਂਸ ਥੋੜਾ ਹੋ ਰਿਹਾ। ਫੜਿਓ ਮੋਟੇ ਨੂੰ, ਫੜਿਓ ਇਹਨੂੰ ਨਾ, ਧੋਖਾ ਦੇ ਕੇ ਫੜ ਲਓ ਇਹਦੇ ਹੱਥ 'ਚ, ਆਪੇ ਹੀ ਛੱਡਦਾ ਹੀ।
ਸਿਆਣਾ ਬਹੁਤ ਆ ਮੇਰਾ ਪੁੱਤ।
ਸਿਆਣਾ ਬਹੁਤ ਆ ਨਾ ਜਪਨੂਰ, ਤੂੰ ਸਿਆਣੀ ਆ? ਜੱਪੂ, ਤੁਸੀਂ ਸਿਆਣੇ ਪੁੱਤ ਹੈ? ਹਾਂ, ਕਹਿੰਦੀ ਹਾਂ, ਆਪੇ ਹੀ ਕਹੀ ਜਾਂਦੀ ਹਾਂ। ਗੰਦਾ ਬਹੁਤ ਹੈ।
ਸਿਆਣੀ ਆ ਤੂੰ? ਕਿਹੜੇ ਪਾਸੋਂ ਆ?
ਇਹ ਵਾਲੇ ਮੂੰਹ ਵਾਲੇ ਪਾਸਿਓਂ। ਇੱਧਰ ਦਿਖਾਈ, ਕਿਹੜੇ ਪਾਸਿਓਂ? ਮੂੰਹ 'ਚ ਰਬੜ ਪਾਈ ਹੈ।
ਕੱਢ ਇਹਨੂੰ।
ਸਾਰੇ ਕਹਿਣਗੇ ਜਪਨੂਰ ਬੜਾ ਗੰਦਾ ਪੁੱਤ ਹੈ।
ਛੱਡ ਦੇ।
ਜਪਨੂਰ ਮੋਟੇ, ਆਪਾਂ ਜੁਐਲਰੀ ਸੈੱਟ ਕਿਵੇਂ ਉਹ ਕਿਵੇਂ ਦਿਖਾਵਾਂ? ਮੈਨੂੰ ਤਾਂ ਨਹੀਂ ਲੱਗਦਾ ਆਪ ਇਹਨੂੰ।
ਇਹਦੇ ਬਾਹਰ ਫਿਰਦੇ ਫਿਰਦੇ ਕੱਢ ਲਈ।
ਫਾਰ ਫਿਰਦੇ ਫਿਰਦੇ ਇੱਕੋ ਦਮ ਨਹੀਂ ਕੱਢੀ ਜਾਣੀ, ਤਸੱਲੀ ਨਾਲ ਬਹਿ ਕੇ।
ਮਾਫੀ ਮੰਗ ਲਾ, ਗਲਤੀ ਹੋ ਗਈ ਸਾਥੋਂ
ਕਿਹੜੀ ਗੱਲ ਦੀ?
ਵੀ ਅਸੀਂ ਨਹੀਂ ਦਿਖਾ ਸਕਦੇ, ਇੱਧਰ ਫਿਰਦੇ ਆ।
ਹਾਂ ਜੀ ਹੈ। ਤੇ ਆਹ ਮੈਂ ਤੇਲ ਲਵਾਈ ਫਿਰ ਉੱਧਰ ਭਾਬੀ ਤੋਂ, ਭਾਬੀ ਨੇ ਲਾਇਆ ਮੈਨੂੰ ਸਿਰ।
ਆ ਤੁਸੀਂ ਦੇਖ ਲਓ, ਇਹ ਜੇ ਮੰਨ ਕੇ ਚੱਲੋ ਵੀ ਸਬਜ਼ੀ ਬਣਾਉਣ ਲੱਗਦੇ ਕਿਤੇ ਕੁਛ ਚੱਕ ਕੇ ਲੈ ਗਈ ਹੱਥ ਚ ਕੁਛ ਤਾਂ।
ਜੇ ਜੁਐਲਰੀ ਨਾ ਦਿਖਾਈ ਤੇ ਕੀ ਹੋ ਜਾਏਗਾ? ਉਹਨਾਂ ਨੇ ਕੀ ਫੜਿਆ ਹੋਇਆ? ਚਲੋ ਦੇਖਦੇ ਆ ਕੀ ਹੁੰਦਾ। ਜਪਨੂਰ ਨੂੰ ਅਸੀਂ ਭੇਜਦਾ, ਮੈਂ ਨਾ ਉੱਧਰ ਗਈ ਸੀ ਭਾਬੀ ਵੱਲ ਹਨਾ, ਜਪਨੂਰ ਦੀ ਤਾਈ ਵੱਲ ਉੱਧਰ ਗਈ ਸੀ।
ਅੰਦਰ ਬੈਠ।
ਹੁਣ ਮਧੂ ਆਈ, ਮਧੂ ਲੈ ਗਈ ਉਹਨੂੰ ਤੇ ਚਲੋ ਉਹ ਉਹ ਖੇਡਣ ਉੱਧਰ ਚਲੀ ਗਈ ਹੁਣ ਦੁਬਾਰਾ। ਤੇ ਮੈਂ ਕਿਹਾ ਚਲੋ ਇਹਨੂੰ ਲੈ ਜਾਓ, ਸਾਡਾ ਵਲੌਗ ਚਲੋ ਬਣ ਜਾਏਗਾ। ਹੁਣ ਮੈਂ ਪਹਿਲਾਂ ਜੁਐਲਰੀ ਕਰਨੀ ਹੈ ਸਟਾਪ ਇੱਥੇ ਆ ਜਾਣੀ, ਠੀਕ ਹੈ? ਅਜੇ ਨਹੀਂ, ਅਜੇ ਨਹੀਂ, ਇੱਕ ਮਿੰਟ, ਸਟਾਪ ਕਰ ਦੇ, ਕੱਟ ਦੇ।
ਰਮਨ ਵੇਖੋ ਆਪਦੇ ਗਹਿਣੇ ਗੱਟੇ ਕਿਹੜੇ ਆ। ਰਮਨ, ਹੋ ਗਏ ਸੈੱਟ?
ਦੇਖੋ, ਹਾਂ, ਸੈੱਟ ਹੋ ਗਏ। ਦੇਖੋ, ਤੇ ਆ ਆ ਆ ਮੈਂ ਦਿਖਾਨੀ ਆ ਤੁਹਾਨੂੰ ਹਨਾ ਜਿਹੜੇ ਸੈੱਟ ਹੈ, ਜਿਹੜੇ ਮੈਂ ਮਤਲਬ ਕਿ ਜ਼ਿਆਦਾਤਰ ਨੋਰਮਲ ਜੇ ਮੈਂ ਵਿਆਹਾਂ ਸ਼ਾਦੀ ਤੇ ਪਾਣੇ ਆ, ਫਿਰ ਤੇ ਮੈਂ ਬਰੀਕ ਸੈੱਟ ਜ਼ਿਆਦਾ ਪਸੰਦ ਕਰਕੇ। ਇੱਥੇ ਨੇੜੇ ਕਰਕੇ ਦੇਖੋ, ਆਹ ਦੇਖੋ, ਮੈਂ ਗਲੇ ਤੇ ਜ਼ਿਆਦਾ ਬਰੀਕ ਸੈੱਟ ਜ਼ਿਆਦਾ ਪਸੰਦ ਕਰਦੀ ਹਾਂ, ਠੀਕ ਹੈ? ਤੇ ਆਹ ਟੋਪਸ, ਇਹ ਦੇਖੋ, ਇਹ ਦੀ ਜੋੜੀ ਹੈ। ਇਹ ਦੇਖੋ, ਛੋਟੇ ਛੋਟੇ ਜ਼ਿਆਦਾ ਪਸੰਦ ਕਰਦੀ ਹਾਂ, ਮਤਲਬ ਇਹ ਨੋਰਮਲ ਸਾਈਜ਼ ਦਾ ਹੈਗੇ ਆ। ਆ ਮੇਰੇ ਸੂਟ ਦੇ ਨਾਲ ਦੇ, ਮਤਲਬ ਕਈ ਸੂਟਾਂ ਦੇ ਨਾਲ ਦੇ, ਜਿਵੇਂ ਬਲੈਕ ਹੋ ਗਏ ਮੈਟਲ 'ਚ ਹਨਾ। ਇੱਕ ਆਹ ਡਿਜ਼ਾਈਨ ਹੈ, ਥੋੜਾ ਸੇਮ ਸੇਮ ਨਹੀਂ ਹੈ, ਵੱਖਰਾ ਥੋੜਾ ਥੋੜਾ ਸੇਮ ਹੈ। ਆਹ ਤੇ ਐਡੇ ਭਾਰੇ ਆ, ਨਹੀਂ ਪਾ ਸਕਦੀ ਮੈਂ। ਆ ਮੇਰੀ ਨਨਾਣ ਨੇ ਲੈ ਕੇ ਦਿੱਤੇ ਸੀ। ਆਹ ਮਲਟੀ ਸੈੱਟ ਹੈ, ਦੇਖੋ, ਮਾਲਾ ਤੇ ਇਹ ਈਅਰਿੰਗਸ ਹੈ ਇਹਦੇ। ਤੇ ਜਿਹੜਾ ਮੈਂ ਵਿਆਹ ਵਾਲੇ ਸੈੱਟ ਦੀ ਗੱਲ ਕਰ ਰਹੀ ਸੀ, ਉਹ ਇਹ ਵਾਲਾ ਸੈੱਟ ਹੈ। ਦੇਖੋ, ਗੋਲਡ ਦਾ ਲੱਗਦਾ ਨਾ ਪੂਰਾ, ਪਰ ਇਹ ਗੋਲਡ ਦਾ ਨਹੀਂ ਹੈ ਸੈੱਟ, ਇਹ ਗੋਲਡ ਦਾ ਨਹੀਂ ਹੈ, ਗੋਲਡ ਵਰਗਾ ਲੱਗਦਾ। ਤੇ ਇਹ ਇਹ ਜੀ ਸੀ ਮੈਂ ਮਨ ਜਾਂ ਛੋਟੇ ਛੋਟੇ ਆਹੀ ਚੀਜ਼ਾਂ ਮੈਂ ਪਸੰਦ ਕਰਦੀ ਹਾਂ ਜ਼ਿਆਦਾ। ਦਾ ਸੈੱਟ ਤੇ ਮੈਂ ਪਾ ਨਹੀਂ ਸਕਦੀ ਹੁਣ ਹਨਾ ਕਿਤੇ ਵੀ।
ਆ ਸੋਨੇ ਦੀ ਪਈ ਆ।
ਨਹੀਂ, ਗੋਲਡ ਦੀ ਨਹੀਂ ਆ, ਤੁਸੀਂ ਬਣਵਾ ਕੇ ਦਿਓ ਨਾ।
ਕਰੂਗਾ ਬਾਬਾ ਇੰਨੇ ਜੋਗਾ ਵੀ ਕਿਤੇ।
ਹਾਂ ਬਸ ਫਿਰ ਉਦੋਂ ਬਣਾ ਉਦੋਂ ਪਾਵਾਂਗੇ ਗੋਲਡ ਦਾ। ਐਡਾ ਮਹਿੰਗਾ ਹੋਇਆ ਪਿਆ, ਬੰਦਾ ਪਾਵੇ ਕੀ, ਬੰਦਾ ਬਣਾਵੇ ਕੀ।
ਹਾਂ,
ਇਹ ਇਹ ਦੇਖੋ, ਇਹਦੇ ਨਾਲ ਮੈਚ ਹੋ ਰਹੀ ਆ ਜਿਹੜੀ ਮੈਂ ਪਾਈ ਹੈ। ਛੋਟੇ ਛੋਟੇ ਪਾਣੀ, ਛੋਟੇ ਛੋਟੇ ਟੌਪਸ ਪਾਉਂਦੀ ਹਾਂ ਬਿਲਕੁਲ, ਜਿਹੜੇ ਮੈਨੂੰ ਪਤਾ ਵੀ ਨਾ ਲੱਗੇ ਮੈਂ ਪਾਏ ਆ। ਆਹ ਸਿਰਫ ਵਿਆਹ ਸ਼ਾਦੀ ਤੇ ਮੈਨੂੰ ਕਦੀ ਉਹ ਤੁਸੀਂ ਵੇਖੋਗੇ ਨਹੀਂ ਕਿ ਮੈਂ ਉਵੇਂ ਪਾ ਕੇ ਪਾਈ ਹੋਵਾਂ। ਮੈਨੂੰ ਇਹ ਚੀਜ਼ ਕਦੀ ਨਹੀਂ ਪਸੰਦ ਆਉਂਦੀ। ਮੈਂ ਸਿਰਫ ਵਿਆਹ ਸ਼ਾਦੀ ਤੇ ਸਿਰਫ ਟੌਪਸ ਪਾਉਂਦੀ, ਗਲੇ 'ਚ ਵੀ ਨਹੀਂ ਮੈਂ ਪਾਉਂਦੀ। ਗਰਮੀ ਹੋਵੇ ਤਾਂ ਮੈਂ ਪਾਉਣੀ ਨਹੀਂ।
ਕੁਆਰੀਆਂ ਦਾ ਸਰ ਜਾਂਦਾ ਤਾਂ ਵਿਆਹੀ ਨੂੰ ਤਾਂ ਪਾਉਣੇ ਚਾਹੀਦੇ ਆ।
ਮੈਂ ਸਿਰਫ ਹਲਕਾ ਫੁਲਕਾ ਪਸੰਦ ਕਰਦੀ ਹਾਂ। ਜੇਕਰ ਬੰਦਾ ਪਾਵੇ ਤੇ ਗੋਲਡ ਪਾਵੇ, ਆਰਟੀਫਿਸ਼ੀਅਲ ਦਾ ਕੀ ਪਾਣਾ। ਮੈਨੂੰ ਤਾਂ ਉਹ ਪਸੰਦ ਉਹੀ ਹੈ, ਪਾਵੇ ਤੇ ਬੰਦਾ ਗੋਲਡ ਪਾਵੇ। ਵਾਹਿਗੁਰੂ ਇੰਨਾ ਕਰੇ ਸਾਡੇ ਚੈਨਲ ਨੂੰ ਜੀ ਕਿ ਆਪਾਂ ਇੰਨੇ ਗੋਲਡ ਤੱਕ ਹੋਵੇ ਜੀ ਕਿ ਤੇ ਕਿਸੇ ਦੀ ਮਦਦ ਕਰਨ ਜੋਗੀ। ਗੋਲਡ ਤੋਂ ਵੀ ਪਹਿਲੇ ਕਿਸੇ ਦੀ ਮਦਦ, ਕਿਸੇ ਗਰੀਬ ਦੀ ਮਦਦ ਕਰ ਸਕੀਏ। ਗੋਲਡ ਤੇ ਪਰਮਾਤਮਾ ਕੀ ਕਰਨਾ ਹਨਾ, ਪਰਮਾਤਮਾ ਨੇ ਰੱਬ ਗੋਲਡ ਵਰਗਾ ਬੰਦਾ ਦੇਤਾ, ਉਹੀਓ ਬਹੁਤ ਹੈ ਨਾ, ਸੋਨੇ ਵਰਗਾ। ਦੇਖੋ ਤੁਹਾਡੇ ਭਾਜੀ ਸ਼ਰਮਾ ਰਹੇ
ਦੇਖ ਹੀ ਲਓ।
ਹਨਾ। ਤੁਹਾਨੂੰ ਕਿਵੇਂ ਦੀ ਲੱਗੀ ਜੁਐਲਰੀ ਮੈਨੂੰ ਦਿਖਾਇਓ, ਦੱਸਿਓ ਜ਼ਰੂਰ ਹਨਾ। ਮੈਂ ਮੈਂ ਕੋਈ ਜ਼ਿਆਦਾ ਖਰੀਦਦੀ ਨਹੀਂ, ਕੋਈ ਲੈਂਦੀ ਨਹੀਂ। ਐ ਮੇਰੇ ਵਿਆਹ ਦੇ ਟਾਈਮ 'ਚ ਲਿੱਤੀ ਹੋਈ, ਮੈਂ ਉਸ ਤੋਂ ਬਾਅਦ ਕੋਈ ਜੁਐਲਰੀ ਨਹੀਂ ਲਿੱਤੀ। ਕਦੀ ਵਿਆਹ ਆ ਜੇ ਹਨਾ ਕੋਈ, ਤੇ ਉਦੋਂ ਮੈਂ ਟੌਪਸ ਜ਼ਰੂਰ ਲੈਂਦੀ ਆ, ਸਿਰਫ ਹੋਰ ਕੁਛ ਨਹੀਂ ਲੈਂਦੀ। ਮਲਟੀ ਹੈ, ਮਤਲਬ ਕਿ ਮਲਟੀ ਵੀ ਚੱਲ ਜਾਂਦਾ ਹੋਵੇ ਹੈ।
ਇਹ ਟੌਪਸਾਂ ਦੀ ਭੁੱਖੀ ਆ, ਮੈਂ ਤੁਹਾਨੂੰ ਦੱਸ ਦਿੰਦਾ।
ਤੇ
ਤੇ ਜਾਂ ਇਹ ਪਰਸ ਪਰਸ ਨਹੀਂ ਕੋਈ ਛੱਡਦੀ।
ਪਰਸ ਕਲੈਕਸ਼ਨ ਜਦੋਂ ਮੈਨੂੰ ਟਾਈਮ ਲੱਗ ਗਿਆ ਨਾ, ਜਿਵੇਂ ਅੱਜ ਜਪਨੂਰ ਗਈ ਹੋਈ, ਐਵੇਂ ਜਦੋਂ ਟਾਈਮ ਮੈਂ ਪਰਸ ਕਲੈਕਸ਼ਨ, ਕਿਉਂਕਿ ਮੇਰੇ ਵਿਆਹ ਦੇ ਵਿੱਚ ਜਿਹੜੇ ਪਰਸ ਦੇ ਵਿੱਚ ਜਿਹੜਾ ਪਰਸ ਮੈਨੂੰ ਪਸੰਦ ਆਇਆ ਸੀ ਨਾ, ਉਧਰੋਂ ਹੀ ਆਇਆ, ਉੱਥੋਂ ਹੀ ਆਇਆ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਏ, ਉਹਦੇ ਉਹਦੇ ਨਾਲ ਹੀ ਆ ਸੈੱਟ ਪਿਆ ਸੀ। ਤੇ ਜਦੋਂ ਪਰਸ ਦਿਖਾਉਣ ਲੱਗੇ ਸੀ ਨਾ ਉਹ, ਤੇ ਪਰਸ ਮੈਨੂੰ ਆਇਆ ਜਿਹੜਾ ਹੈਗਾ ਨਾ, ਮੈਨੂੰ ਪਸੰਦ ਆਈ ਸੀ, ਤਾਂ ਦੂਜਾ ਆਪਾਂ ਸ਼ਰਮ ਦੇ ਮਾਰੇ ਦੂਜਾ ਕਹੀ ਜਾਵੀਏ। ਫਿਰ ਮੈਂ ਹਾਰ ਕੇ ਜਿਹੜੀ ਦੀਦੀ ਸੀ ਨਾ, ਉਸ ਮੈਨੂੰ ਸਮਾਨ ਇਕੱਠਾ ਕਰਕੇ ਦੇਈ ਜਾਏ, ਮੈਂ ਦੀਦੀ ਨੂੰ ਕਹਿ ਹੀ ਦਿੱਤਾ, ਮੈਂ ਕਿਹਾ ਦੀਦੀ ਮੈਨੂੰ ਉਹ ਵਾਲਾ ਪਰਸ ਪਸੰਦ ਹੈਗਾ ਜਿਹੜਾ ਤੁਸੀਂ ਦੇਖਿਆ ਹੀ ਹੈ ਮੋਤੀਆਂ ਵਾਲਾ ਹਨਾ, ਉਹ ਪਰਸ ਪਸੰਦ ਸੀ ਮੇਰੇ।
ਹੂੰ।
ਮੇਰੇ ਵਿਆਹ ਦੇ ਦੋ ਪਰਸ ਬਣੇ ਸੀ ਉੱਧਰੋਂ, ਇੱਕ ਤੇ ਮੈਂ ਆਪ ਲਿਆ ਸੀ ਹਨਾ, ਤੇ ਉਹ ਵੀ ਕਿਵੇਂ ਲਿੱਤਾ ਸੀ ਪਤਾ ਕੀ, ਵੱਡੀ ਦੁਕਾਨ ਤੇ ਚਲੇ ਤੇ ਗਏ ਹਨਾ ਕਿ ਚਲੋ ਇੱਕ ਮੈਂ ਵਧੀਆ ਪਰਸ ਬਣਾ ਲਈਏ, ਪਰ ਮੈਨੂੰ ਇਹੀ ਸੀ ਕਿ ਇੰਨਾ ਵੀ ਮਹਿੰਗਾ ਨਾ ਹੋਵੇ ਪਰਸ ਕਿ ਜਿਹੜਾ ਬਜਟ ਤੋਂ ਬਾਹਰ ਜਾਵੇ। ਤੇ ਇਹਨਾਂ ਸੇਲ ਲੱਗੀ ਹੋਈ ਸੀ, ਮਤਲਬ ਕਿ ਉੱਥੇ ਕੰਪਨੀ ਦਾ ਪਰਸ ਤੁਸੀਂ ਜਿਵੇਂ ਕੋਚ ਵਗੈਰਾ ਸਕੈਚ ਦਾ ਐਵੇਂ ਪਰਸ, ਉਹ ਜਿਹੜੇ ਦੋ ਹਜ਼ਾਰ ਦਾ ਪਰਸ ਸੀ ਉਹ ਸਿਰਫ ਸਾਨੂੰ ਹਜ਼ਾਰ ਰੁਪਏ 'ਚ ਮਿਲ ਗਿਆ ਸੀ। ਤੇ ਮੈਂ ਉਹ ਉਦੋਂ ਲਿੱਤਾ ਸੀ ਹਜ਼ਾਰ ਰੁਪਏ ਦੇ ਵਿੱਚ, ਸੇਲ 'ਚ ਲੱਗਾ ਹੋਇਆ ਸੀ ਉਹ ਵੀ, ਸੇਲ 'ਚ ਵੀ ਮੈਂ ਹਜ਼ਾਰ ਰੁਪਏ ਦਾ ਸੀ। ਤੁਸੀਂ ਇਹ ਦੇਖ ਲਓ। ਤੇ ਤੁਸੀਂ ਜਿਵੇਂ ਵੀ ਤੁਹਾਨੂੰ ਜੁਐਲਰੀ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਹਨਾ, ਤੇ ਤੁਹਾਨੂੰ ਦੱਸਾਂਗੀ ਮੈਂ ਮੈਂ ਕਿੱਥੋਂ। ਜ਼ਿਆਦਾਤਰ ਮੈਂ ਮੇਰੇ ਮੇਰੀ ਨਾ ਕਈ ਚੀਜ਼ਾਂ ਮੇਲੇ ਤੋਂ ਲਿੱਤੀਆਂ ਹੋਈਆਂ। ਮੇਲੇ 'ਚ ਤੁਹਾਨੂੰ ਪਤਾ ਕਈ ਚੀਜ਼ਾਂ ਕਈ ਵਾਰੀ ਬਹੁਤ ਵਧੀਆ ਮਿਲ ਜਾਂਦੀਆਂ, ਨਾ ਚਾਹ ਕੇ ਵੀ ਪਰਸ ਵਗੈਰਾ ਖਾਸ ਕਰ ਮਿਲ ਜਾਂਦਾ ਵਧੀਆ। ਮਤਲਬ ਜੇ ਢੂੰਡਣ ਤੇ ਲੱਗੀਏ ਤਾਂ ਮਿਲ ਹੀ ਜਾਂਦੀ ਚੀਜ਼, ਢੂੰਡਣ ਤੇ ਤਾਂ ਰੱਬ ਵੀ ਮਿਲ ਜਾਂਦਾ। ਬਾਕੀ ਇਹ ਤੇ ਕੁਝ ਵੀ ਨਹੀਂ ਹੈਗੀਆਂ ਚੀਜ਼ਾਂ ਹਨਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।